ਗੋਰਾ ਰੰਗ ਤੇ ਉੱਤੋਂ ਕਜਲੇ ਦੀ ਧਾਰ, ਪੀਚ ਜੈਂਪਰ ਤੇ ਕਾਲੀ ਸਲਵਾਰ, ਕਸ਼ਮੀਰ ਦੇ ਸਿਉਂ ਵਾਂਗੂ ਗੱਲ੍ਹਾਂ ਤੇ ਬੁੱਲ੍ਹ ਲਾਲ ਲਾਲ, ਰੂਪ ਸਾਣ ਤੇ ਲਾ ਕੇ ਸੁੱਖ ਜੌਲਾ, ਪਰੀਆਂ ਦੀ ਰਾਣੀ ਅੱਜ ਹੁੰਦੀ ਆ ਤਿਆਰ। ਅੱਖਾਂ ਨਾਲ ਅੱਖਾਂ ਨੇ ਕੀਤੇ ਸੀ ਕਰਾਰ ਸੱਚ, ਅੱਲ੍ਹੜ ਮੁਹੱਬਤ ਨਾ ਜੱਗ ਕੋਲੋਂ ਡਰਦੀ। ਦੱਸਿਆ ਭੋਲੀ ਨੇ ਨੱਡਾ ਕਰਦਾ ਪਿਆਰ ਤੈਨੂੰ, ਕੁੜੀ ਪਰਤਾਪੀ ਫਿਰੇ ਉੱਡੂ ਉੱਡੂ ਕਰਦੀ। ਇਸ਼ਕੇ ਦਾ ਬਾਣ ਬੁਰਾ ਲੱਗਿਆ ਏ ਦਿਲ ਵਿੱਚ, ਅੱਲ੍ਹੜ ਉਮਰ ਨੱਡੀ ਯਾਰ ਯਾਰ ਕਰਦੀ। ਹੁੰਦੀ ਆ ਤਿਆਰ ਹੁਣ ਬਣ ਠਣ ਸੁੱਖ ਜੌਲਾ, ਗੁੱਜਰਾਂ ਦੇ ਘਰੇ ਨੱਡੀ ਚੁੰਗੀਆਂ ਹੈ ਭਰਦੀ। ਲੰਮਾ ਕੱਦ, ਗੋਰੇ ਮੁਖ ਤੇ ਡੁੱਲ ਡੁੱਲ ਪੈਂਦੀ ਲਾਲੀ, ਕਾਲਾ ਕੁੜਤਾ, ਡੱਬੀਆਂ ਵਾਲਾ ਚਾਦਰਾ ਤੇ ਸਿਰ ਤੇ ਫਰੋਜ਼ੀ ਰੰਗ ਦੀ ਸ਼ਮਲੇ ਵਾਲੀ ਪੱਗ ਬੰਨ੍ਹ ਕਾਕਾ ਸਰਦਾਰ ਜਦੋਂ ਚੀਨੀ ਘੋੜੀ ਤੇ ਸਵਾਰ ਹੋ ਕੇ ਤੁਰਨ ਲੱਗਾ ਤਾਂ ਸੱਬੋ ਨੇ ਅਲੀ ਨੂੰ ਆਖਿਆ, ਅੱਜ ਸੁੱਖ ਨਹੀਂ ਜਾਪਦੀ ਮਰਾਸੀਆ, ਸਾਡਾ ਸਰਦਾਰ ਕਿਸੇ ਖਾਸ ਸ਼ਿਕਾਰ ਤੇ ਚੱਲਿਆ। ਇੰਨੇ ਨੂੰ ਘੀਚਾ ਸਰਦਾਰ ਦੀ ਘੋੜੀ ਮੂਹਰੇ ਜਾ ਖੜ੍ਹਾ ਹੋਇਆ। ਟਿੱਕਾ ਲਾ ਕੇ ਜਾਇਓ ਸਰਦਾਰ ਜੀ, ਕਿਤੇ ਸਾਡੀ ਨੀ ਨਜ਼ਰ ਲੱਗ ਜੇ ਤੁਹਾਨੂੰ। ਤੇ ਸਾਰੇ ਹੱਸਣ ਲੱਗ ਪਏ। ਓਏ ਅਮਲੀਆ, ਤਾਂ ਹੀ ਕਾਲਾ ਕੁੜਤਾ ਪਾਇਆ, ਮੈਨੂੰ ਪਤਾ ਸੀ ਬਾਹਰ ਬੁਰੀ ਨਜ਼ਰ ਵਾਲੇ ਮੇਰੇ ਯਾਰ ਖੜ੍ਹੇ ਆ। ਕਾਕੇ ਨੇ ਹੱਸ ਕੇ ਸਾਰਿਆਂ ਨੂੰ ਕਿਹਾ ਤੇ ਨਾਲੇ ਸਾਰੇ ਹੱਸ ਪਏ ਤੇ ਹੱਸਦੇ ਹੱਸਦੇ ਲੋਟ-ਪੋਟ ਹੋਣ ਲੱਗੇ। ਸਰਦਾਰ ਅੱਖਾਂ 'ਚ ਅਜੀਬ ਜਿਹੀ ਚਮਕ ਲਈ ਆਪਣੀ ਮੰਜ਼ਿਲ ਵੱਲ ਨੂੰ ਤੁਰ ਪਿਆ। ਰਾਹ ਵਿੱਚ ਕੁੜੀਆਂ ਬਣ ਠਣ ਕੇ ਜਾਂਦੇ ਸਰਦਾਰ ਨੂੰ ਹਸਰਤ ਭਰੀਆਂ ਨਜ਼ਰਾਂ ਨਾਲ ਦੇਖਦੀਆਂ ਤੇ ਆਹਾਂ ਭਰਦੀਆਂ, ਪਰ ਉਹ ਇਸ ਤੋਂ ਅਣਜਾਣ ਸੀ ਕਿ ਆਪਣੇ ਦਿਲ ਦੀ ਸ਼ਹਿਜ਼ਾਦੀ ਨੂੰ ਮਿਲਣ ਦੇ ਲਈ ਸੁਪਨੇ ਜਾਗਦੀਆਂ ਅੱਖਾਂ ਨਾਲ ਵੇਖਦਾ ਹੋਇਆ ਆਪਣੀ ਹੀ ਮਸਤੀ ਵਿੱਚ ਤੁਰਿਆ ਜਾ ਰਿਹਾ ਸੀ। ਆਪਣੇ ਵਾਅਦੇ ਮੁਤਾਬਕ ਕਾਕਾ ਤਿੰਨ ਕੁ ਵਜੇ ਨੂੰ ਤਾਂ ਲੋਪੋ ਪਹੁੰਚ ਜਾਂਦਾ ਹੈ। ਦਿਲ ਵਿੱਚ ਹਜ਼ਾਰਾਂ ਅਰਮਾਨ, ਆਪਣੇ ਦਿਲਜਾਨੀ ਨੂੰ ਮਿਲਣ ਦਾ ਚਾਅ ਤੇ ਨਵੀਂ ਉਮੰਗ, ਦਿਲ 'ਚ ਇੱਕ ਨਵੀਂ ਅਜੀਬ ਤਰ੍ਹਾਂ ਦੀ ਹਲਚਲ ਜੋ ਇੱਕ ਪਿਆਰ ਕਰਨ ਵਾਲਾ ਹੀ ਸਮਝ ਸਕਦਾ ਹੈ। ਲਈ ਕਾਕਾ ਗੁੱਜਰਾਂ ਦੇ ਘਰ ਪਹੁੰਚਿਆ ਤਾਂ ਭੋਲੀ ਪਹਿਲਾਂ ਹੀ ਉਸ ਦੀ ਉਡੀਕ ਵਿੱਚ ਦਰਵਾਜ਼ੇ ਤੇ ਖੜ੍ਹੀ ਸੀ। ਤਿੰਨ ਕੁ ਵਜੇ ਦੇ ਨਾਲ ਕਾਕਾ ਵੀ ਸੀ ਆ ਗਿਆ। ਸੁਣੋ ਮੈਂ ਸੁਣਾਵਾਂ ਤੌਰ ਗੁੱਜਰਾਂ ਦੀ ਰੰਨ ਦੇ। ਕਰਦੀ ਮਖੌਲ ਭੋਲੀ ਬੂਹੇ ਅੱਗੇ ਖੜ੍ਹੀ ਆਖੇ, ਘੋੜੀ ਵੇ ਦਿਓਰਾ ਹੁਣ ਕਿੱਲੇ ਨਾਲ ਬੰਨ੍ਹ ਦੇ। ਵਿਚੋਲਣ ਦੀ ਸੱਗੀ ਤੈਨੂੰ ਪਊਗੀ ਕਢਾਉਣੀ, ਧਿਆਨ ਨਾਲ ਸੁਣ ਮੇਰੀ ਗੱਲ ਵੇ ਤੂੰ ਕੰਨ ਦੇ। ਬੈਠ ਤੂੰ ਤਸੱਲੀ ਨਾਲ ਮੰਜੀ ਉੱਤੇ ਸੁੱਖ ਜੌਲਾ, ਦਰਸ਼ਨ ਕਰਾਵਾਂ ਤੈਨੂੰ ਕੱਲ੍ਹ ਵਾਲੇ ਚੰਨ ਦੇ। ਕਾਕੇ ਨੂੰ ਸਵਾਤ ਵਿੱਚ ਪਲੰਘ ਤੇ ਬਿਠਾ ਕੇ ਆਪ ਉਹਦੇ ਲਈ ਪਾਣੀ ਲਿਆਉਂਦੀ ਹੈ। ਮਚਲੀ ਹੋਈ ਭੋਲੀ ਕਾਕੇ ਦੀ ਤੜਪ ਨੂੰ ਸਮਝਦੇ ਹੋਏ ਕਹਿੰਦੀ ਹੈ ਕਿ ਉਹ ਅੱਜ ਨਹੀਂ ਆ ਸਕੇਗੀ, ਕਿਉਂਕਿ ਘਰ ਵਿੱਚ ਕੋਈ ਜ਼ਰੂਰੀ ਕੰਮ ਸੀ ਉਹਨੂੰ। ਉਹ ਕੱਲ੍ਹ ਦਾ ਕਹਿ ਕੇ ਚਲੀ ਗਈ ਆ। ਚੱਲ ਕੋਈ ਨਾ, ਨਾਲੇ ਕੱਲ੍ਹ ਨੂੰ ਮੇਰੇ ਵਾਸਤੇ ਵਿਚੋਲਪੁਣੇ ਦੀ ਸੱਗੀ ਲੈ ਆਈਂ। ਕਾਕੇ ਵੱਲ ਵੇਖਦੇ ਹੋਏ ਭੋਲੀ ਨੇ ਕਿਹਾ, ਤੇਰੀ ਮਰਜ਼ੀ ਆ ਭਾਬੀ, ਕਿਉਂ ਮਰਿਆਂ ਨੂੰ ਮਾਰਨ ਤੇ ਹੋਈ ਏ? ਮੇਰੀ ਮਿੰਨਤੀ ਆ ਤੇਰੇ ਅੱਗੇ, ਇੱਕ ਵਾਰ ਮਿਲਾ ਦੇ ਹਾਂ ਭਾਬੀ ਬਣ ਕੇ। ਮੇਰੀ ਹਾਲਤ ਤੇ ਤਰਸ ਖਾ ਖਾਂ। ਜਦੋਂ ਦਾ ਉਹਨੂੰ ਵੇਖਿਆ ਮੇਰੇ ਦਿਲ ਦਾ ਚੈਨ, ਰਾਤਾਂ ਦੀ ਨੀਂਦ ਸਭ ਕੁਝ ਉੱਡ ਪੁੱਡ ਗਿਆ। ਬਸ ਉਸੇ ਦਾ ਚਿਹਰਾ ਅੱਖਾਂ ਸਾਹਮਣੇ ਘੁੰਮੀ ਜਾਂਦਾ, ਘੁੰਮੀ ਜਾਂਦਾ। ਮੈਂ ਤੇਰਾ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲਦਾ। ਭਾਬੋ ਰਾਣੀਏ, ਮਿਲਾ ਦੇ ਹਾਂ ਇੱਕ ਵਾਰੀ। ਆਸੇ-ਪਾਸੇ ਵੇਖਦੇ ਹੋਏ ਆਪਣੇ ਗਲ 'ਚੋਂ ਕੈਂਠਾ ਲਾਹ ਕੇ ਭੋਲੀ ਨੂੰ ਦਿੰਦੇ ਹੋਏ ਕਾਕੇ ਨੇ ਤਰਲਾ ਜਿਹਾ ਕੱਢਿਆ। ਕਾਕੇ ਦਾ ਆਪਣੇ ਲਈ ਪਿਆਰ ਦੇਖ ਆਪਣੇ ਚਿੱਤ 'ਚ ਲੱਡੂ ਭੋਰਦੀ ਪ੍ਰਤਾਪੀ ਸਾਰਾ ਕੁਝ ਅੰਦਰ ਖੜ੍ਹੀ ਸੁਣ ਰਹੀ ਸੀ। ਇੱਕ ਅਜੀਬ ਤਰ੍ਹਾਂ ਦੀ ਖੁਸ਼ੀ ਤੇ ਖੁਮਾਰੀ ਨੇ ਉਸਦੇ ਦਿਲ ਦੀ ਧੜਕਣ ਤੇਜ਼ ਕਰ ਦਿੱਤੀ ਸੀ। ਉਸ ਦਾ ਦਿਲ ਕਰਦਾ ਸੀ ਕਿ ਉਹ ਭੱਜ ਕੇ ਕਾਕੇ ਦੇ ਗਲ ਬਾਹਾਂ ਪਾ ਕੇ ਕਹੇ ਕਿ ਸਰਦਾਰਾ, ਮੈਂ ਤੈਨੂੰ ਪਿਆਰ ਕਰਦੀ ਹਾਂ ਤੇ ਮੇਰਾ ਵੀ ਹਾਲ ਤੇਰੇ ਵਾਲਾ ਹੀ ਹੈ। ਪਰ ਸ਼ਰਮ ਦੇ ਗਹਿਣੇ ਨੇ ਉਸਦੇ ਕਦਮ ਰੋਕ ਦਿੱਤੇ। ਮੈਂ ਤਾਂ ਮਜ਼ਾਕ ਕਰਦੀ ਸੀ ਤੇਰੇ ਨਾਲ ਵੇ ਦਿਉਰਾ, ਤੂੰ ਤਾਂ ਸੱਚਮੁੱਚ ਹੀ ਕੈਂਠਾ ਲਾਹ ਕੇ ਫੜਾ ਦਿੱਤਾ ਈ ਮੈਨੂੰ। ਚੱਲ ਰਹਿਣ ਦਿੰਦਾ, ਕਾਹਨੂੰ ਇੰਨੀ ਖੇਚਲ ਕੀਤੀ ਤੂੰ, ਇਹਨੂੰ ਕੀ ਸੀਗਾ? ਕੈਂਠੀ ਫੜਦਿਆਂ ਭੋਲੀ ਨੇ ਉਤਲੇ ਮਨੋਂ ਆਖਿਆ ਤੇ ਕੈਂਠਾ ਫੜ ਆਪਣੀ ਹਿੱਕ ਵਾਲੀ ਜੇਬ 'ਚ ਰੱਖਿਆ। ਪ੍ਰਤਾਪੀ ਨੂੰ ਆਵਾਜ਼ ਮਾਰੀ ਤੇ ਆਪ ਸਵਾਤ ਦਾ ਕੁੰਡਾ ਲਾਹ ਕੇ ਬਾਹਰ ਕੰਮ ਧੰਦਾ ਕਰਨ ਲੱਗ ਪਈ। ਉਸ ਨੂੰ ਕੀ ਪਤਾ ਸੀ ਕਿ ਦੋ ਰੂਹਾਂ ਦੇ ਮਿਲ ਨੇ ਭੋਲੀ ਤੇ ਉਸਦੇ ਘਰ ਨੂੰ ਸਦਾ ਲਈ ਅਮਰ ਕਰ ਦਿੱਤਾ ਸੀ। ਕਾਕੇ ਨੂੰ ਬਿਠਾ ਕੇ ਹੁਣ ਬੜੇ ਹੀ ਪਿਆਰ ਨਾਲ, ਨਖਰੇ ਜਿਹੇ ਨਾਲ ਹੁਣ ਭੋਲੀ ਮੁਸਕਰਾਉਂਦੀ ਹੈ। ਸੋਹਣੀਏ ਸੁਨੱਖੀਏ ਆ ਜਾ ਹੁਣ ਰੂਪ ਮੱਤੀਏ ਨੀ, ਕਰਦੀ ਏ ਸਿਫਤਾਂ ਤੇ ਕਾਕੇ ਨੂੰ ਸੁਣਾਉਂਦੀ ਏ। ਜੈਲਦਾਰ ਕਾਕੇ ਬਣ ਦਿਲ ਦੀ ਤੂੰ ਰਾਣੀ ਕੁੜੇ, ਪਿਆਰ ਨਾਲ ਭੋਲੀ ਪ੍ਰਤਾਪੀ ਨੂੰ ਬੁਲਾਉਂਦੀ ਏ। ਸੁੱਖ ਜੌਲ ਲਿਖਦਾ ਨਜ਼ਾਰਾ ਪ੍ਰੇਮ ਕਹਾਣੀ ਦਾ, ਨੱਡੀ ਗੱਲ ਨੱਢੜੇ ਤੇ ਬਾਹਾਂ ਨੂੰ ਮਿਲਾਉਂਦੀ ਏ।
ਅਗਲੇ ਕਮਰੇ 'ਚੋਂ ਨਿਕਲ ਕੇ ਪ੍ਰਤਾਪੀ ਸਵਾਦ ਵਿੱਚ ਆ ਗਈ। ਆਪਣੇ ਦਿਲਜਾਨ ਨੂੰ ਪਹਿਲੀ ਵਾਰ ਮਿਲਣ ਦੀ ਖੁਸ਼ੀ ਨੇ ਸਰੀਰ ਵਿੱਚ ਅਜੀਬ ਤਰ੍ਹਾਂ ਦੀ ਇੱਕ ਝਰਝਰਾਹਟ ਜਿਹੀ ਛੇੜ ਦਿੱਤੀ। ਆਪਣੇ ਦਿਲ ਦੇ ਮਹਿਰਮ ਨੂੰ ਵੇਖ ਦਿਲ ਦਾ ਕਲਮ ਫੁੱਲ ਖਿੜ ਗਿਆ। ਚਿਹਰੇ 'ਤੇ ਸੰਧੂਰੀ ਆਭਾ ਡਲ੍ਹਕਾਂ ਮਾਰਨ ਲੱਗ ਪਈ। ਇਸ ਵਿਸਮਾਦਮਈ ਚੁੱਪ 'ਚ ਸ਼ਰਮ ਦਾ ਗਹਿਣਾ ਪਹਿਨੀ ਕੌਲੇ ਦੇ ਸਹਾਰੇ ਖੜ੍ਹੀ ਜੁੱਤੀ ਨਾਲ ਧਰਤੀ ਖੁਰਚਦੀ ਪ੍ਰਤਾਪੀ ਨੇ ਸਾਹਾਂ ਦੀ ਆਵਾਜ਼ ਸਾਫ਼ ਸੁਣਾਈ ਦਿੰਦੀ ਸੀ। ਅੱਜ ਦੀਆਂ ਪੌਣਾਂ ਵਿੱਚ ਸੁਗੰਧਾਂ ਕਿੰਨੇ ਬਖੇਰੀਆਂ ਨੇ, ਮੇਰਾ ਆਪਣਾ ਆਪ ਮਿਆਉਂਦਾ ਹੀ ਨਹੀਂ। ਤੂੰ ਬਹੁਤ ਚੰਗੀ ਏਂ, ਤੇਰਾ ਦਿਲ ਚੰਗਾ ਏ, ਮੈਨੂੰ ਤੇਰੇ ਦਿਲ ਤੇਰੀ ਰੂਹ ਨਾਲ ਅੰਤਾਂ ਦਾ ਪਿਆਰ ਹੋਏ ਨਾਚੋ। ਕਹਿੰਦਿਆਂ ਕਾਕੇ ਨੇ ਪ੍ਰਤਾਪੀ ਨੂੰ ਆਪਣੀਆਂ ਬਾਹਾਂ 'ਚ ਲੈ ਕੇ ਘੁੱਟ ਲਿਆ। ਜਿਸ ਦਿਨ ਦਾ ਤੈਨੂੰ ਦੇਖਿਆ ਹੈ ਨਾ, ਮੈਨੂੰ ਪਤਾ ਹੀ ਨਹੀਂ ਕੀ ਮਿਲ ਗਿਆ। ਮੈਨੂੰ ਤੁਸੀਂ ਬਹੁਤ ਚੰਗੇ ਲੱਗਦੇ ਹੋ। ਮੇਰੀ ਰਾਤਾਂ ਦੀ ਨੀਂਦ, ਦਿਨ ਦਾ ਚੈਨ ਤੁਹਾਡੀ ਮੋਹ ਭਰੀ ਪਹਿਲੀ ਤੱਕਣੀ ਨੇ ਹੀ ਲੁੱਟ ਲਿਆ। ਵੇਖੀਂ ਕਿਤੇ ਸਰਦਾਰਾ, ਮੈਨੂੰ ਗਰੀਬੀ ਨੂੰ ਧੋਖਾ ਨਾ ਦੇ ਜੀਂ ਕਿਤੇ। ਮੈਂ ਤਾਂ ਜਿਉਂਦੀ ਜੀ ਮਰ ਜੂੰਗੀ ਕਿਸੇ ਖੂਹ ਟੋਭੇ ਵਿੱਚ ਛਾਲ ਮਾਰ ਕੇ। ਮੈਨੂੰ ਆਪਣੇ ਆਪ ਤੋਂ ਜੁਦਾ ਨਾ ਕਰੀਂ ਮੇਰੇ ਦਿਲ ਜਾਨੀਆਂ। ਮੈਨੂੰ ਚੰਦਰੀ ਦੁਨੀਆ ਤੋਂ ਡਰ ਲੱਗਦਾ ਹੈ। ਕਹਿੰਦਿਆਂ ਪ੍ਰਤਾਪੀ ਕਾਕੇ ਦੀ ਹਿੱਕ ਨਾਲ ਚਿੰਬੜ ਗਈ। ਪ੍ਰਤਾਪੀ ਨੂੰ ਲੱਗਿਆ ਉਹ ਬੇਵੱਸ ਜਿਹੀ ਹੁੰਦੀ ਜਾ ਰਹੀ ਹੈ। ਉਸਦਾ ਆਪਣਾ ਆਪਣੇ ਆਪ ਕਾਕੇ ਦੀਆਂ ਬਾਹਾਂ 'ਚ ਪਿਘਲਦਾ ਜਾ ਰਿਹਾ ਸੀ। ਉਹ ਕੁਝ ਕਹਿਣ ਦਾ ਯਤਨ ਕਰਨ ਲੱਗੀ ਸੀ ਕਿ ਕਾਕੇ ਨੇ ਉਹਦਾ ਮੂੰਹ ਬੰਦ ਕਰ ਦਿੱਤਾ। ਦਿਲ ਸੀ ਵਟਾਏ ਹੁਣ ਨੱਢੀਏ ਤੇ ਨੱਢੜੇ ਨੇ, ਹੱਥਾਂ ਵਿੱਚ ਹੱਥ ਦੋਹਾਂ ਕੌਲ ਅੱਜ ਕਰੇ ਸੀ। ਕਰਦੇ ਪਿਆਰ ਸੱਚਾ ਹੋਏ ਨੇ ਅਲੀਮ ਦਿਲ, ਮਿਲਣ ਟਿਕਾਣਾ ਬਸ ਗੁੱਜਰਾਂ ਦੇ ਘਰ ਸੀ। ਤੀਆਂ ਵਿੱਚੋਂ ਵਾਪਸੀ ਦਾ ਹੋ ਗਿਆ ਸੀ ਵੇਲਾ ਹੁਣ, ਘੁੱਟ ਆਬ ਹਯਾਤ ਵਾਲੇ ਆਸ਼ਿਕਾਂ ਨੇ ਭਰੀ ਸੀ। ਉੱਚੀ ਆਵਾਜ਼ ਕੁੜੀਆਂ ਦੀ ਸੁਣੀ ਜਦ ਸੁੱਖ ਝੋਲਾ, ਅਲਵਿਦਾ ਆਖ ਦੋਵੇਂ ਘਰਾਂ ਨੂੰ ਹੋ ਤੁਰੇ ਸੀ। ਪ੍ਰੇਮੀਆਂ ਨੂੰ ਇੱਕ ਦੂਜੇ ਤੋਂ ਵਿਛੜਨਾ ਬਹੁਤ ਮੁਸ਼ਕਲ ਲੱਗ ਰਿਹਾ ਸੀ। ਉਹ ਦੋਵੇਂ ਦਿਲ ਹੀ ਦਿਲ 'ਚ ਸੋਚ ਰਹੇ ਸਨ ਕਿ ਪੂਰੀ ਕਾਇਨਾਤ ਇੱਥੇ ਹੀ ਰੁਕ ਜੇ ਤੇ ਵਕਤ ਅੱਗੇ ਤੁਰੇ ਹੀ ਨਾ, ਤੇ ਅਸੀਂ ਇਸੇ ਤਰ੍ਹਾਂ ਹੀ ਇੱਕ ਦੂਜੇ ਦੇ ਕੋਲ ਰਹੀਏ ਤੇ ਪਿਆਰ ਨਾਲ ਭਰੀਆਂ ਨਿੱਕੀਆਂ ਨਿੱਕੀਆਂ ਗੱਲਾਂ ਕਰਦੇ ਰਹੀਏ। ਪਰ ਇਹ ਵਕਤ ਕਿਸੇ ਲਈ ਨਹੀਂ ਰੁਕਦਾ, ਫਿਰ ਅੱਜ ਕਿਵੇਂ ਰੁਕ ਜਾਂਦਾ?
ਪਰਤਾਪੀ ਤੋਂ ਵਿਛੜਨ ਲੱਗੇ ਕਾਕੇ ਨੇ ਇੱਕ ਪਿਆਰ ਭਰੀ ਗਲਵੱਕੜੀ ਤੇ ਫਿਰ ਜਲਦੀ ਮਿਲਣ ਦੀਆਂ ਉਮੀਦਾਂ ਭਰੀਆਂ। ਕੱਲ੍ਹ ਫੇਰ ਮਿਲਣ ਦਾ ਵਾਅਦਾ ਕਰਕੇ ਬਾਹਰ ਨੂੰ ਤੁਰ ਪਏ। ਮੇਰੇ ਵਿਚੋਲਪੁਣੇ ਦੀ ਸੱਗੀ ਯਾਦ ਰੱਖੀਂ ਵੇ ਦਿਉਰਾ, ਲੋਪੋ ਦਾ ਕੋਹੇਨੂਰ ਤੇਰੀ ਝੋਲੀ ਪਾਇਆ ਮੈਂ। ਸਾਰੇ ਪਿੰਡ ਦੀਆਂ ਕੁੜੀਆਂ ਤੋਂ ਸੋਹਣੀ ਏ ਮੇਰੀ ਪਰਤਾਪੀ। ਸੱਗੀ ਬਦਲੇ ਤੇਰੇ ਆਸਤੇ ਘਾਟੇ ਦਾ ਵਣਜ ਨੀ। ਟਾਂਚ ਕਰਦੀ ਹੋਈ ਭੋਲੀ ਨੇ ਤੁਰੇ ਜਾਂਦੇ ਕਾਕੇ ਨੂੰ ਕਿਹਾ। ਭਾਬੀ ਸੱਗੀ ਦੀ ਕੀ ਗੱਲ ਕਰਦੀ ਏ, ਤੈਨੂੰ ਸੋਨੇ 'ਚ ਮੜ੍ਹਾ ਦਿਆਂ ਸਾਰੀ। ਅੰਬਰਾਂ ਦੇ ਸੋਹਣੇ ਚੰਨ ਬਦਲੇ ਤੇਰੀ ਚਾਕਰੀ ਕਰਾਂ ਉਮਰ ਸਾਰੀ। ਸੁੱਖ ਜੌਲਾ ਜੈਲਦਾਰ ਬੈਟੜੇ ਤੇ ਜਾਣ ਵਾਰੇ ਲੋਪੋ ਦੀ ਸੁਨਿਆਰੀ। ਗਾਣੇ ਵਿੱਚ ਗੱਲਾਂ ਉੱਚੀਆਂ ਕਰੇ, ਪਿੰਡ ਰੁਪਾਲੋ 'ਚ ਕਰੇ ਸਰਦਾਰੀ। ਭੋਲੀ ਨੂੰ ਸੱਗੀ ਦੇਣ ਦਾ ਵਾਅਦਾ ਕਰਕੇ ਚੀਨੀ ਘੋੜੀ ਤੇ ਸਵਾਰ ਕਾਕਾ ਅੱਜ ਆਪਣੇ ਆਪ ਨੂੰ ਅੰਬਰਾਂ 'ਚ ਉੱਡਦਾ ਮਹਿਸੂਸ ਕਰ ਰਿਹਾ ਸੀ। ਧਰਤੀ ਤੇ ਉਸਦੇ ਪੈਰ ਨਾ ਲੱਗਦੇ। ਪਿਆਰ ਦੀ ਖੁਮਾਰੀ 'ਚ ਕਾਕੇ ਨੂੰ ਸਾਰਾ ਕੁਝ ਆਪਣਾ ਆਪਣਾ ਤੇ ਪਿਆਰਾ ਪਿਆਰਾ ਲੱਗ ਰਿਹਾ ਸੀ। ਅੱਜ ਉਸਨੂੰ ਨਾ ਭੁੱਖ ਲੱਗ ਰਹੀ ਸੀ ਤੇ ਨਾ ਹੀ ਪਿਆਸ। ਇੱਕ ਅਜੀਬ ਤਰ੍ਹਾਂ ਦੀ ਅਚਵੀ ਤੇ ਉਤਾਵਲਾਪਣ ਮਹਿਸੂਸ ਹੋ ਰਿਹਾ ਸੀ। ਉਹਨੇ ਹਵੇਲੀ ਜਾਣ ਵਾਲੇ ਸਾਰੇ ਕਮਰੇ 'ਚ ਵੜ ਦਰਵਾਜ਼ਾ ਬੰਦ ਕਰ ਲਿਆ ਤੇ ਆਪਣੇ ਹੀ ਖਿਆਲਾਂ 'ਚ ਗਵਾਚੇ ਨੂੰ ਕਦੋਂ ਨੀਂਦ ਆ ਗਈ ਪਤਾ ਹੀ ਨਹੀਂ ਲੱਗਿਆ। ਇੱਧਰ ਪ੍ਰਤਾਪੀ ਦਾ ਵੀ ਕੁਝ ਇਸੇ ਤਰ੍ਹਾਂ ਦਾ ਹੀ ਹਾਲ ਸੀ। ਆਪਣੇ ਖਿਆਲਾਂ 'ਚ ਗਵਾਚੀ ਨੇ ਘਰ ਦਾ ਸਾਰਾ ਕੰਮ ਕਦੋਂ ਮੁਕਾ ਦਿੱਤਾ, ਉਹਨੂੰ ਪਤਾ ਹੀ ਨਹੀਂ ਲੱਗਿਆ। ਉੱਡੂ ਉੱਡੂ ਕਰਦੀ ਆਪਣੀ ਮਾਂ ਨੂੰ ਕਲਾਵੇਂ 'ਚ ਲੈ ਲਾਡ ਕਰਨ ਲੱਗਦੀ ਹੈ ਤੇ ਅਗਲੇ ਪਲ ਸੋਚਾਂ 'ਚ ਗਵਾਚ ਜਾਂਦੀ ਹੈ। ਅਜੀਬ ਅਜੀਬ ਖਿਆਲ ਮਨ 'ਚ ਆਉਂਦੇ, ਕਿਤੇ ਦਿਲ ਕਰਦਾ ਉੱਚੀ ਉੱਚੀ ਚੀਕਾਂ ਮਾਰੇ, ਗੀਤ ਗਾਵੇ ਤੇ ਸਾਰੇ ਜ਼ਮਾਨੇ ਨੂੰ ਦੱਸੇ ਮੈਂ ਰੁਪਾਲੋ ਦੇ ਜੈਲਦਾਰ ਕਾਕੇ ਨੂੰ ਪਿਆਰ ਕਰਦੀ ਹਾਂ। ਅਗਲੇ ਪਲ ਦਿਲ ਕਰਦਾ ਕਿ ਕਿਸੇ ਦੇ ਮੱਥੇ ਨਾ ਲੱਗੇ, ਕਿਸੇ ਨਾਲ ਬੋਲੇ ਨਾ ਤੇ ਆਪਣੇ ਸੁਪਨਿਆਂ 'ਚ ਗਵਾਚੀ ਬਿਟ ਬਿਟ ਤੱਕਦੀ ਰਹਿੰਦੀ। ਮਾਂ ਨੂੰ ਵੀ ਧੀ ਦੇ ਇਸ ਤਰ੍ਹਾਂ ਦੇ ਵਿਵਹਾਰ 'ਤੇ ਕੁਝ ਸ਼ੱਕ ਜਿਹਾ ਹੋਇਆ। ਉਸਨੇ ਇੱਕ ਦੋ ਵਾਰੀ ਆਖਿਆ ਵੀ ਕਿ ਧੀਏ, ਤੂੰ ਬੌਲੀ ਤਾਂ ਨਹੀਂ ਹੋ ਗਈ? ਫੋਟ ਜਾਏ ਵੱਡਿਆਂ ਦਾ ਕਮਲਾ ਟੱਬਰ। ਆਪਣੇ ਆਪ ਨੂੰ ਪ੍ਰਤਾਪੀ ਦੀ ਜੱਫੀ 'ਚ ਛੁਡਾਉਂਦਿਆਂ ਨੰਦੋ ਨੇ ਪ੍ਰਤਾਪੀ ਨੂੰ ਕਿਹਾ, ਜਾ ਪੈ ਜਾ ਜਾ ਕੇ, ਅੱਧੀ ਰਾਤ ਹੋਣ ਵਾਲੀ ਆ। ਨੰਦੋ ਨੇ ਝਿੜਕਦਿਆਂ ਕਿਹਾ। ਮੰਜੇ ਤੇ ਪੈਂਦਿਆਂ ਸਾਰ ਹੀ ਪ੍ਰਤਾਪੀ ਆਪਣੇ ਰਾਜਕੁਮਾਰ ਦੇ ਸੁਪਨਿਆਂ 'ਚ ਗਵਾਚ ਗਈ ਤੇ ਕੱਲ੍ਹ ਨੂੰ ਆਪਣੇ ਦਿਲਬਰ ਨੂੰ ਮਿਲਣ ਦੇ ਸੁਪਨੇ ਵੇਖਦੀ ਤੇ ਕਦੋਂ ਉਹਨੂੰ ਨੀਂਦ ਆ ਗਈ ਉਹਨੂੰ ਆਪ ਨੂੰ ਹੀ ਨਹੀਂ ਪਤਾ ਚੱਲਿਆ।
ਪ੍ਰਤਾਪੀ ਕਿਸੇ ਇਲਾਹੀ ਦੁਨੀਆ 'ਚ ਪਹੁੰਚ ਗਈ ਸੀ। ਸਵੇਰੇ ਸਵਖਤੇ ਹੀ ਉੱਠ ਕੇ ਕਾਕਾ ਤਿਆਰ ਹੋਇਆ ਤੇ ਘੋੜੀ ਤੇ ਚੜ੍ਹ ਖੰਨੇ ਸ਼ਹਿਰ ਜਾ ਪਹੁੰਚਿਆ। ਆਪਣੇ ਪੁਸ਼ਤੈਨੀ ਸੁਨਿਆਰ ਤੋਂ ਇੱਕ ਸੱਗੀ ਫੁੱਲ ਬਣਾਇਆ ਭੋਲੀ ਦੇ ਵਾਸਤੇ ਤੇ ਪ੍ਰਤਾਪੀ ਨੂੰ ਨੱਕ ਲਈ ਨੱਥ, ਕੰਨਾਂ ਦੀਆਂ ਬਾਲੀਆਂ, ਗਲ ਲਈ ਰਾਣੀ ਹਾਰ ਲੈ ਕੇ ਦਿੱਤਾ। ਹੋਰ ਨਿੱਕ ਸੁੱਕ ਖਰੀਦਿਆ। ਦੁਪਹਿਰ ਹੋ ਗਈ ਤੇ ਕਾਕੇ ਨੇ ਪਿੰਡ ਨੂੰ ਜਾਣ ਲਈ ਕਾਹਲੀ ਕਰਦਿਆਂ ਸੁਨਿਆਰ ਨੂੰ ਪੈਸੇ ਦਿੱਤੇ ਤੇ ਉੱਠ ਕੇ ਤੁਰ ਪਿਆ। ਨਾ ਛੋਟੇ ਸਰਦਾਰ ਜੀ, ਨਾ, ਇਸ ਤਰ੍ਹਾਂ ਨਹੀਂ ਮੈਂ ਜਾਣ ਦੇਣਾ। ਰੋਟੀ ਦਾ ਵੇਲਾ ਹੈ, ਮੈਂ ਉੱਧਰ ਸੁਨੇਹਾ ਭੇਜ ਦਿੱਤਾ, ਬਸ ਰੋਟੀ ਆਉਂਦੀ ਹੋਊਗੀ, ਖਾ ਕੇ ਜਾਇਓ ਤੁਸੀਂ। ਜੇ ਸਰਦਾਰਨੀ ਜੀ ਨੂੰ ਪਤਾ ਲੱਗ ਗਿਆ ਨਾ ਤੇ ਮੈਨੂੰ ਉਹਨਾਂ ਨੇ ਬਹੁਤ ਗੁੱਸੇ ਹੋਣਾ। ਉਹਨਾਂ ਨੇ ਕਹਿਣਾ ਕਿ ਫਰਜ਼ੰਦ ਦੀ ਟਹਿਲ ਸੇਵਾ ਨਹੀਂ ਕੀਤੀ ਉਹਨਾਂ ਨੇ, ਮੇਰੇ ਨਾਲ ਬਹੁਤ ਗੁੱਸੇ ਹੋਣਗੇ। ਮੈਂ ਤੁਹਾਨੂੰ ਐਵੇਂ ਨਹੀਂ ਜਾਣ ਦੇਣਾ। ਬਾਕੀ ਉਹਨਾਂ ਦੇ ਗੁੱਸੇ ਨੂੰ ਜਾਣਦਾ ਕੌਣ ਨਹੀਂ। ਹੀ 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 ਕਰਦਾ ਸੁਨਿਆਰ ਐਨਕਾਂ ਦੇ ਉੱਤੋਂ ਦੀ ਝਾਕਦਾ ਹੋਇਆ ਬੋਲਿਆ ਤੇ ਨੌਕਰ ਨੂੰ ਜਲਦੀ ਕਰਨ ਲਈ ਕਿਹਾ। ਸੁਨਿਆਰ ਨੂੰ ਪਤਾ ਸੀ ਕਿ ਅਸਾਮੀ ਤੇ ਮੋਟੀ ਏ ਤੇ ਛੋਟਾ ਸਰਦਾਰ ਹੈ। ਕਾਂਟ, ਟਾਂਕਾ, ਪਾਲਿਸ਼ ਦੱਸਦੇ ਹੋਏ ਕਾਕੇ ਨੂੰ ਚੰਗਾ ਰਗੜਾ ਲਾਇਆ ਉਹਨੇ। ਤੇ ਨਾਲੇ ਗਊ ਦੀ ਸਹੁੰ ਸਰਦਾਰਾ, ਇਹਦੇ ਵਿੱਚ ਕੱਢਣ ਪਾਉਣ ਨੂੰ ਕੁਝ ਹੈ ਹੀ ਨਹੀਂ, ਬਸ ਸੇਵਾ ਹੀ ਕਰਦੇ ਆ, ਬਾਕੀ ਤੇਰੇ ਨਾਲ ਤਾਂ ਆਪਣੇ ਘਰ ਵਾਲੀ ਗੱਲ ਆ। ਸਰਦਾਰਨੀ ਦੇ ਤਾਂ ਬਾਹਲੇ ਅਹਿਸਾਨ ਆ ਸਾਡੇ ਦੇ ਉੱਤੇ। ਗਊ ਦੀ ਸਹੁੰ ਕਾਕਾ ਜੀ। ਉਹ ਚਿੜੀ ਕਾਂ ਹੱਥ ਨੂੰ ਸੁਨੇਹਾ ਘੱਲਣ, ਮੈਂ ਪੈਰ ਜੁੱਤੀ ਨਹੀਂ ਪਾਉਂਦਾ, ਧਰਮ ਨਾਲ ਗਊ ਦੀ ਸਹੁੰ ਮੈਨੂੰ। ਮਿੱਠੀਆਂ ਮਾਰ ਕੇ ਸੁਨਿਆਰ ਨੇ ਕਾਕੇ ਨੂੰ ਰੋਟੀ ਖਵਾਈ ਤੇ ਇੱਕੀਆਂ ਦੇ ਇਕੱਤੀ ਬਣਾ ਕੇ ਕਾਕੇ ਨੂੰ ਦਿੱਤੀ। ਸੁਨਿਆਰ ਦੇ ਬਾਹਲਾ ਧੱਕਾ ਕਰਨ ਤੇ ਕਾਕੇ ਨੇ ਰੋਟੀ ਖਾਧੀ ਤੇ ਜਲਦੀ ਨਾਲ ਘੋੜੀ ਤੇ ਚੜ੍ਹ ਅੱਡੀ ਲਾਈ। ਘੋੜੀ ਹਵਾ ਨਾਲ ਗੱਲਾਂ ਕਰਦੀ ਹੋਈ ਪਿੰਡ ਵਾਲੇ ਰਾਹ ਪੈ ਗਈ। ਰੁਪਾਲੇ ਨੂੰ ਜਾਣ ਤੋਂ ਪਹਿਲਾਂ ਕਾਕੇ ਨੇ ਸਿੱਧੀ ਘੋੜੀ ਲੋਪੋ ਵੱਲ ਨੂੰ ਮੋੜ ਲਈ ਤੇ ਉਹ ਉੱਡ ਕੇ ਪ੍ਰਤਾਪੀ ਕੋਲ ਪਹੁੰਚ ਜਾਣਾ ਚਾਹੁੰਦਾ ਸੀ। ਕੱਚੇ ਰਾਹ ਤੇ ਧੂੜ ਨੂੰ ਅਸਮਾਨੀ ਚਾੜ੍ਹਦੀ ਹੋਈ ਘੋੜੀ ਜਿਵੇਂ ਆਪਣੇ ਮਾਲਕ ਦੇ ਦਿਲ ਦੀਆਂ ਜਾਣਦੀ ਹੋਵੇ, ਸਿਰ ਪੱਟ ਦੌੜਦੀ ਆਪਣੇ ਮਾਲਕ ਨੂੰ ਛੇਤੀ ਤੋਂ ਛੇਤੀ ਦਿਲਜਾਨੀ ਕੋਲ ਪਹੁੰਚਾਉਣਾ ਚਾਹੁੰਦੀ ਸੀ। ਸੋਚਾਂ 'ਚ ਗਵਾਚੇ ਕਾਕੇ ਨੂੰ ਉਦੋਂ ਹੀ ਪਤਾ ਲੱਗਾ ਜਦੋਂ ਘੋੜੀ ਭੋਲੀ ਕੇ ਬਾਰ ਮੂਹਰੇ ਜਾ ਖੜ੍ਹੀ। ਭਾਬੀ, ਲੱਗਦਾ ਉਹ ਆ ਗਏ। ਸੋਹਣੇ ਯਾਰ ਦੇ ਇੰਤਜ਼ਾਰ 'ਚ ਅੱਖਾਂ ਵਿਛਾਈ ਬੈਠੀ ਪ੍ਰਤਾਪੀ ਨੇ ਘੋੜੀ ਦੀ ਹਿਣਕਣਾਹਟ ਤੋਂ ਅੰਦਾਜ਼ਾ ਲਾਉਂਦਿਆਂ ਭੋਲੀ ਨੂੰ ਆਖਿਆ।
ਨੀ ਉਹ ਕੌਣ? ਉਹ ਅੱਛਾ, ਮੇਰਾ ਦਿਓਰ। ਹਾਏ ਮੈਂ ਮਰ ਜਾਂ ਮੇਰੀ ਪ੍ਰਤਾਪੋ ਤੇ। ਭੋਲੀ ਨੇ ਛੇੜਦੇ ਹੋਏ ਪ੍ਰਤਾਪੀ ਨੂੰ ਜੱਫੀ 'ਚ ਲੈ ਲਿਆ ਤੇ ਕਿਹਾ, ਜਾ ਨੀ ਭਾਬੀਏ। ਸੰਗ ਦੇ ਮਾਰੇ ਪ੍ਰਤਾਪੀ ਦੇ ਚਿਹਰੇ ਦਾ ਰੰਗ ਲਾਲ ਸੁਰਖ ਹੋ ਗਿਆ। ਉਹਨੂੰ ਪਤਾ ਹੀ ਨਾ ਲੱਗਾ ਹੋਵੇ ਕਦੋਂ ਉਹਦੇ ਮੂੰਹੋਂ ਕਾਕੇ ਲਈ ਉਹ ਨਿਕਲ ਗਿਆ। ਉਸਨੇ ਚੁੰਨੀ ਨਾਲ ਆਪਣਾ ਮੂੰਹ ਲੁਕੋ ਲਿਆ। ਭਾਬੀ ਬਣ ਕੇ ਜਾ, ਬਾਹਰ ਜਾ ਕੇ ਦੇਖ ਲਾ ਖਾਂ, ਉਹ ਭਲਾ ਆਪਣੀਆਂ ਗੱਲਾਂ ਸੁਣੀ ਜਾਂਦੇ ਹੋਣ। ਜਾ ਖਾਂ ਭਾਬੀ ਬਣ ਕੇ, ਪ੍ਰਤਾਪੀ ਨੇ ਭੋਲੀ ਨੂੰ ਆਖਿਆ। ਭੋਲੀ ਕੁਝ ਕਹਿਣ ਹੀ ਲੱਗੀ ਸੀ ਕਿ ਕਾਕੇ ਨੇ ਉਸ ਨੂੰ ਚੁੱਪ ਕਰਾਉਂਦੇ ਹੋਏ ਕਿਹਾ ਤੇ ਆਪ ਪ੍ਰਤਾਪੀ ਦੇ ਕੋਲ ਆ ਕੇ ਖੜਾ ਹੋ ਗਿਆ। ਕੌਣ ਗੱਲਾਂ ਸੁਣੀ ਜਾਂਦੀਆਂ ਮੇਰੀ ਪ੍ਰਤਾਪੋ ਦੀਆਂ? ਕਾਕੇ ਨੇ ਆਖਿਆ ਤੇ ਪ੍ਰਤਾਪੀ ਨੂੰ ਕਲਾਵੇਂ 'ਚ ਲੈ ਲਿਆ। ਹਾਏ ਮੈਂ ਮਰ ਜਾਵਾਂ, ਤੂੰ ਸੱਚੀ ਆ ਗਿਓ? ਕਹਿੰਦੇ ਹੋਏ ਪ੍ਰਤਾਪੀ ਕਾਕੇ ਤੋਂ ਆਪਣੇ ਆਪ ਨੂੰ ਛੁਡਾ ਭੋਲੀ ਦੇ ਪਿੱਛੇ ਲੁਕੀ। ਆ ਲੋ ਭਾਬੀ ਜੀ, ਆਪਣੇ ਵਿਚੋਲਪੁਣੇ ਦੀ ਸੱਗੀ, ਫਿਰ ਨਾ ਐਵੇਂ ਤਾਨੇ ਮਾਰੀ ਜਾਈਂ ਬਈ ਕਿਰਪਾਲ ਸਿਉਂ ਨੇ ਵਾਅਦਾ ਕਰਕੇ ਪੂਰਾ ਨਹੀਂ ਕੀਤਾ। ਭੋਲੀ ਨੂੰ ਸੱਗੀ ਫੜਾਉਂਦੇ ਹੋਏ ਕਾਕੇ ਨੇ ਕਿਹਾ, ਆ ਲੋ ਮਾਲਕੋ, ਆ ਤੁਹਾਡੇ ਵਾਸਤੇ। ਬਾਕੀ ਸਮਾਨ ਵਾਲੀ ਲਾਲ ਰੰਗ ਦੀ ਪੋਟਲੀ ਪ੍ਰਤਾਪੀ ਦੇ ਹੱਥ ਤੇ ਰੱਖਦੇ ਹੋਏ ਕਾਕੇ ਨੇ ਕਿਹਾ। ਪ੍ਰਤਾਪੀ ਨੇ ਕਾਕੇ ਨੂੰ ਜੱਫੀ ਪਾਉਂਦੇ ਹੋਏ ਆਪਣੇ ਮੂੰਹ ਕਾਕੇ ਦੀ ਹਿੱਕ 'ਚ ਲੁਕੋ ਲਿਆ। ਅਗਲੀ ਸਵੇਰੇ ਉੱਠ ਤੁਰਿਆ ਸੀ ਜੈਲਦਾਰ, ਖੰਨੇ ਸੁਨਿਆਰੇ ਨਾਲ ਹੱਥ ਜਾ ਮਿਲਾਇਆ ਸੀ। ਨੱਕ ਨੱਥ ਬਾਲੀਆਂ ਵੀ ਰਾਣੀ ਹਾਰ ਗਲ ਵਾਲਾ, ਭੋਲੀ ਲਈ ਸੱਗੀ ਵੀ ਉਹ ਖੰਨੇ ਤੋਂ ਲਿਆਇਆ ਸੀ। ਵਿਚੋਲਣ ਵੀ ਖੁਸ਼ ਨਾਲੇ ਖੁਸ਼ ਦਿਲਦਾਰ ਸੀ। ਅੱਤ ਵਾਲਾ ਸਿਰਾ ਜੈਲਦਾਰ ਨੇ ਕਰਾਇਆ ਸੀ। ਖੁਸ਼ੀ ਵਿੱਚ ਕੁੜੀ ਹੁਣ ਗਲ ਲੱਗੀ ਸੁੱਖ ਜੌਲਾ, ਕਾਕੇ ਨੇ ਵੀ ਨੱਡੀ ਦੇ ਲੱਕ ਨੂੰ ਵਲਾਇਆ ਸੀ।